ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਇਸ ਨਵੀਂ ਵੀਡੀਓ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ GURU ਰੰਧਾਵਾ ਨੇ ਆਪਣੇ ਕਮੈਂਟ ਤੇ ਲਾਈਕ ਜਿਹੜੇ ਕਿ ਉਹ ਹਟਾ ਦਿੱਤੇ ਨੇ ਇੰਸਟਾਗ੍ਰਾਮ ਦੇ ਉੱਤੋਂ, ਅਤੇ ਅਫੀਸ਼ੀਅਲ ਜਾਣਕਾਰੀ ਇਹ ਵੀ ਆ ਰਹੀ ਹੈ ਕਿ ਉਹਨੇ ਇਹ ਵੀ ਦੱਸਿਆ ਕਿ ਮੈਂ ਕਾਫੀ ਚਿਰ ਤੋਂ ਜਿਹੜੇ ਕਿ ਲਾਈਕ ਤੇ ਕਮੈਂਟ ਹਟਾਏ ਸੀਗੇ, ਪਰ YouTube ਤੇ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਜਿੱਥੇ ਕਿ 5.65 ਮਿਲੀਅਨ ਤੱਕ ਜਿਹੜਾ ਕਿ GURU ਰੰਧਾਵਾ ਦਾ ਗਾਣਾ ਪਹੁੰਚ ਗਿਆ, ਉੱਥੇ ਸਿੱਧੂ ਮੂਸੇਵਾਲੇ ਦਾ 1.8 ਮਿਲੀਅਨ ਤੱਕ ਗਾਣਾ ਪਹੁੰਚ ਚੁੱਕਾ ਹੈ। ਤੁਹਾਨੂੰ ਦੱਸ ਦਈਏ ਕਿ GURU ਰੰਧਾਵਾ ਦੇ ਕਮੈਂਟ ਤੇ ਲਾਈਕ ਦੇ ਨਾਲੋਂ ਜ਼ਿਆਦਾ ਜਿਹੜੇ ਕਿ ਸਿੱਧੂ ਮੂਸੇਵਾਲੇ ਦੇ ਲਾਈਕ ਕਮੈਂਟ ਹੋਏ ਨੇ, ਉਹਨਾਂ ਦੇ ਵਿੱਚ ਵੱਧਦੀ ਜਿਹੜੀ ਕਿ ਗਿਣਤੀ ਆ ਉਹ ਸਿੱਧੂ ਮੂਸੇਵਾਲੇ ਦੇ ਕਮੈਂਟਾਂ ਦੀ ਅਤੇ ਲਾਈਕਾਂ ਦੀ ਹੈ, ਜਿੱਥੇ ਤੁਸੀਂ ਆਪ ਹੀ ਹਿਸਾਬ ਲਾ ਸਕਦੇ ਹੋ 5.5 ਮਿਲੀਅਨ ਜਿਹੜੇ ਕਿ ਉਹ ਵਿਊ ਆਏ ਹੋਣ ਤੇ ਉੱਥੇ ਕਿਸੇ ਨੇ ਲਾਈਕ ਕਮੈਂਟ ਜਿਹੜਾ ਕਿ ਉਹ ਨਾ ਕੀਤਾ ਹੋਵੇ, ਤੇ ਕਿਸੇ ਸਿੰਗਰ ਨੂੰ ਅਸੀਂ ਇਹੀ ਕਹਿ ਸਕਦੇ ਹਾਂ ਕਿ ਇਹਨੇ ਜਿਹੜੇ ਕਿ ਫੇਮ ਲੈ ਕੇ ਇੱਕ ਵਿਊ ਵਧਾਏ ਆ, ਜਿਹੜੇ ਫਰਜ਼ੀ ਵਿਊ ਹੁੰਦੇ ਨੇ ਉਹ ਵਧਾਏ ਆ, ਕਿਸੇ ਨੂੰ ਪੈਸੇ ਦੇ ਕੇ ਜਿੱਦਾਂ ਕਹਿ ਸਕਦੇ ਹਾਂ ਕਿ ਅਸੀਂ ਵਿਊ ਲੈਂਦੇ ਹਾਂ। ਜਿਹੜੇ ਸੁਲਤਾਨ ਨੇ ਆਪਣੇ ਗਾਣੇ ਵਿੱਚ ਕਿਹਾ ਸੀਗਾ ਕਿ ਪੈਸੇ ਲੈ ਕੇ ਮੈਂ ਜਿਹੜੇ ਕਿ ਉਹ ਵਿਊ ਨਹੀਂ ਲੈਂਦਾ ਹੁਣ, ਪਹਿਲਾਂ ਸੁਲਤਾਨ ਵੀ ਇੱਦਾਂ ਕਰਦਾ ਸੀਗਾ। GURU ਰੰਧਾਵਾ ਨੇ ਕੰਟਰੋਵਰਸੀ ਤਾਂ ਪਾ ਲਈ ਆ, ਪਰ ਸਿੱਧੂ ਮੂਸੇਵਾਲੇ ਦੇ ਜਿਹੜੇ ਫੈਨ ਨੇ ਉਹ ਚਤਰ ਤੇ ਚਲਾਕ ਨੇ, ਉਹਨਾਂ ਨੇ ਜਿਹੜੀ ਸਾਰੀ ਸੱਚਾਈ ਆ ਉਹ ਸਾਹਮਣੇ ਲਿਆ ਕੇ ਰੱਖ ਦਿੱਤੀ ਆ। ਸਾਨੂੰ ਕੱਲ੍ਹ ਡਿਟੇਲ ਦੇ ਵਿੱਚ ਪਤਾ ਲੱਗੇਗਾ। ਤੁਹਾਨੂੰ ਦੱਸ ਦਈਏ ਕਿ ਕੱਲ੍ਹ ਸਵੇਰੇ 6 ਵਜੇ ਸਿੱਧੂ ਮੂਸੇਵਾਲੇ ਦਾ ਨਵਾਂ ਗਾਣਾ ਰਿਲੀਜ਼ ਹੋਣ ਜਾ ਰਿਹਾ ਬਰੋਟਾ। ਅੱਜ ਉਹਨਾਂ ਨੇ ਟੀਜ਼ਰ ਛੱਡਿਆ ਸੀਗਾ GURU ਰੰਧਾਵਾ ਕਰਕੇ ਵੀ GURU ਰੰਧਾਵਾ ਨੂੰ ਇਹ ਦੱਸਿਆ ਜਾਵੇ ਵੀ ਤੇਰਾ ਇੱਕ ਗਾਣਾ ਆਵੇਗਾ ਤੇ ਸਾਡਾ ਸਿਰਫ ਜਿਹੜਾ ਕਿ ਉਹ ਟੀਜ਼ਰ ਆਵੇਗਾ। ਹਾਲੇ ਤੱਕ ਤਾਂ ਵਿਊ ਜਿਹੜੇ ਕਿ ਉਹ ਵੱਧ ਹੀ ਰਹੇ ਨੇ, ਪਰ ਕਿੰਨਾ ਅੰਕੜਾ ਜਿਹੜਾ ਕਿ ਨਿਕਲ ਕੇ ਸਾਹਮਣੇ ਆਉਂਦਾ ਆ, ਫਿਰ ਸਾਨੂੰ ਪਤਾ ਲੱਗੇਗਾ ਕਿ ਕੀ ਇਹਨਾਂ ਦੋਵਾਂ ਦੇ ਵਿੱਚ ਮੁਕਾਬਲਾ ਚੱਲਦਾ ਆ। ਤੇ ਕੱਲ੍ਹ ਦੀ ਸਵੇਰ ਦੀ ਤਿਆਰੀ ਖਿੱਚ ਕੇ ਰੱਖੋ, 6 ਵਜੇ ਜਿਹੜਾ ਕਿ ਸਿੱਧੂ ਮੂਸੇਵਾਲੇ ਦਾ ਨਵਾਂ ਗਾਣਾ ਬਰੋਟਾ ਰਿਲੀਜ਼ ਹੋ ਜਾਏਗਾ ਤੇ ਇੱਕ ਵਾਰ ਫਿਰ ਸਿੱਧੂ ਮੂਸੇਵਾਲੇ ਦੇ ਫੈਨਾਂ ਨੇ ਇਹ ਗਾਣੇ ਨੂੰ ਖਿੱਚ ਕੇ ਬਿਲਬੋਰਡ ਦੇ ਉੱਤੇ ਚਾੜ੍ਹ ਦੇਣਾ ਆ। ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਸਾਨੂੰ ਆਪਣੀ ਰਾਏ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਰੂਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹਰ ਰੋਜ਼ ਤੁਹਾਡੇ ਵਾਸਤੇ ਇਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਲੈ ਕੇ ਆਉਂਦੇ ਰਵਾਂਗੇ।